ਲਓ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਆਪਣਾ ਸ਼ੌਂਕ ਕਬੂਤਰਬਾਜ਼ੀ ਦਾ YouTube channel ਤੇ। ਸਾਰੇ ਵੀ ਠੀਕ ਠਾਕ ਹੋਵੋਗੇ। ਸਵਾਗਤ ਹੈ ਆਪਣੇ YouTube channel, subscribe ਜ਼ਰੂਰ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਜਾਨਵਰ ਆਪਾਂ ਛੱਡ ਲਏ, ਇੱਧਰ ਬੰਦ ਕਰੇ ਹੋਏ ਤੇ ਮੌਜਾਂ ਕਾਲੀ ਕਬੂਤਰੀ ਨਾਲ ਗੋਲਾ ਬਚਾ ਕਰਤਾ ਤੀ ਇਹਨੂੰ ਦਵਾਈ ਦੇ ਕੇ। ਹਾ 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 ਹਾ। ਇਹ ਹੁਣੇ ਉਤਰਿਆ ਜੀ। ਲਓ ਜੀ, ਕਬੂਤਰੀ ਵੀ ਆ ਗਈ। ਆ ਹਾ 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 ਹਾ। ਆ ਗਏ ਜੀ ਦੋ ਜਾਨਵਰ ਆਪਣੇ ਇੱਧਰਲੇ। ਆ ਹਾ ਹਾ। ਹਾ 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 ਹਾ। ਹਾ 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 ਹਾ। ਹਾ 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 ਹਾ। ਆਓ, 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 ਆਓ। ਹਾ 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 ਹਾ। ਹਾ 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 ਹਾ। ਆਓ, ਆਓ। ਲਓ ਜੀ ਬਾਬਿਓ, ਦਾਣਿਆਂ ਨੂੰ ਚਿੰਬੜ ਗਏ ਸਾਰੇ। ਸੇ ਤਿੰਨ ਅੰਦਰ ਨੇ ਇੱਧਰ। ਆ ਜਾ, ਆ ਜਾ, ਆ ਜਾ, ਆ ਜਾ। ਹਾ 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 ਹਾ। ਹੋ ਸਕਦਾ ਜੀ ਨੀਲੀ ਕਬੂਤਰੀ ਨੇ ਅੰਡੇ ਰੱਖ ਲਏ। ਇੱਕ ਉਹ ਜਿਹੜੀ ਆਪਣੀ ਕਾਲ ਸਾਖੇ ਨਾਲ ਲੱਗੀ ਸੀ ਤੀ, ਉਹਨੇ ਉਹ ਪਰਲੇ ਪਾਸੇ, ਉਰਲੇ ਪਾਸੇ ਬੈਠਾ ਗਾ, ਦੋ ਚਿੱਟਿਆਂ ਦੇ ਵਿੱਚ ਪਰਲੀ ਸਾਈਡ 'ਚ। ਇਹਦੀ ਕਬੂਤਰੀ ਅੰਦਰ ਬੈਠੀ ਆ, ਮੈਨੂੰ ਸ਼ੱਕ ਆ ਵੀ ਆਂਡੇ ਧਰ ਲਏ ਉਹਨੇ। ਉਹ ਆ ਗਈ ਜੀ। ਹਾਂ, 100%। ਉਹ ਚਿੱਟੇ ਦਾ ਵੀ ਲੱਗ ਗਿਆ ਜੋੜਾ। ਉਹ ਜਿਹੜੀ ਪਰਾਂ ਵਾਲੀ ਕਬੂਤਰੀ ਮਾਰਦੀ ਆ, ਆਹ ਉਰਲਾ ਕਬੂਤਰ ਆ ਜਿਹੜਾ ਚਿੱਟਾ, ਇਹਦੇ ਨਾਲ ਜੋੜਾ ਪੈ ਗਿਆ ਜੀ। ਉਹ ਪਰਲੀ ਜਿਹੜੀ ਲੜਦੀ ਆ ਨੀਲੀ ਨਾਲ। ਹੁਣ ਆਹੀ ਦੋ ਕਬੂਤਰੀਆਂ ਰਹਿ ਗਈਆਂ, ਇੱਕ ਆ ਕਾਲੀ, ਇੱਕ ਆ ਡੱਬੀ ਇੱਧਰਲੀ। ਇਹਨਾਂ ਦੇ ਜਾਣੀ ਜੋੜੇ ਤਾਂ ਲੱਗ ਗਏ ਹੋਣਗੇ, ਆਪਾਂ ਨੂੰ ਪੱਕਾ ਹਜੇ ਕਹਿ ਨਹੀਂ ਸਕਦੇ। ਹਾਂ, ਆ ਗਏ ਆਪਣੇ ਯਾਰ। ਹਾ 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 ਹਾ।
ਅੱਜ ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਬਣਾਉਂਦੇ ਭਰਾਵੋ, ਕਿਉਂਕਿ ਜਾਨਵਰ ਆਪਣੇ ਉਤਰਨ ਦੀ ਤਿਆਰੀ 'ਚ ਨੇ। ਠੀਕ ਹੈ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਆਪਾਂ ਇੱਕ ਕੰਮ ਹੋਰ ਆਗਾ, ਉਹ ਕੈਮਰਾ ਪੱਟ ਕੇ ਉਹ ਉੱਥੇ ਲਾਉਣਾ ਸਾਹਮਣੇ, ਜਿੱਥੇ ਪੌੜੀ ਲੱਗੀ ਹੋਈ ਆ। ਲਓ ਜੀ, ਛਤਰੀ ਤੇ ਆ ਗਿਆ ਕਾਲੀਆਂ ਕੱਸਾਂ ਵਾਲਾ ਤਾਂ। ਮੌਜਾ ਆਉਂਦਾ ਤੀ ਮੁੜ ਗਿਆ। ਆਓ, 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 ਆਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ, ਤੁਹਾਡੇ ਪਿਆਰ ਨਾਲ ਹੀ ਆਪਣਾ ਸਹਿਯੋਗ ਆ। ਲਓ ਜੀ, ਮੌਜਾ ਛਤਰੀ ਤੇ ਆ ਗਿਆ, ਕਾਲੀਆਂ ਕੱਸਾਂ ਵਾਲਾ ਥੱਲੇ ਆ ਗਿਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜਾਨਵਰ ਐਨ ਸੈੱਟ ਨੇ ਆਪਣੇ। ਇਹਨਾਂ ਦੋਨਾਂ ਨੂੰ ਅੱਜ ਘਿਓ ਦਿੱਤਾ ਸੀਗਾ, ਮੌਜੇ ਨੂੰ ਵੀ ਦਿੱਤਾ ਸੀ, ਕਾਲ ਕੱਸਿਆਂ ਨੂੰ ਵੀ ਦਿੱਤਾ ਸੀ। ਦੇਸੀ ਘਿਓ ਘਰ ਦਾ ਰੱਖ ਦਿੰਦੇ ਆਪਾਂ ਵੀਰੇ, ਘਰ ਦਾ ਹੀ ਘਿਓ ਦਿੰਦੇ ਆਪਾਂ, ਕਦੇ ਮੁੱਲ ਲਿਆਂਦਾ ਨਹੀਂ ਹੈਗਾ। ਡੰਗਰ ਖੜ੍ਹੇ ਨੇਗੇ ਆਪਣੇ, ਆਹ ਦੇਖੋ, ਮੱਝ ਦੁੱਧ ਦਿੰਦੀ ਆ ਵਧੀਆ, ਵਿੱਚੇ ਬੱਕਰੀਆਂ ਦਾ ਹੋ ਜਾਂਦਾ। ਦਹੀਂ ਲੱਸੀ ਆਪਾਂ ਰੋਜ਼ ਪੀਂਦੀ ਆ। ਉਹ ਬਾਹਰੇ ਦੇਖੋ ਟਟੀਹਰੀ ਫਿਰਦੀ ਆ। ਲਓ ਜੀ ਬਾਈਓ, ਕੱਲ੍ਹ ਮੱਕੀ ਬੀਜਤੀ ਆ, ਆਪਣਾ ਖੇਤ ਆ ਗਿਆ ਇੱਧਰ। ਇੱਕ ਵਾਰੀ ਮੌਜਾ ਉਹ ਉੱਥੇ ਜਾਂਦਾ ਹੀ ਜਾਂਦਾ ਜੀ, ਪਤਾ ਨਹੀਂ ਇਹਨੂੰ ਕੀ ਦਿੱਕਤ ਆ, ਹੁਣ ਆਊਗਾ ਥੱਲੇ, ਦੇਖਿਓ। ਲਓ ਜੀ, ਆ ਗਿਆ ਜੀ ਮੌਜਾ। ਬਾਕੀ ਤੁਹਾਨੂੰ ਇੱਧਰ ਬਾਹਰ ਦਿਖਾਉਂਦੇ ਆਪਾਂ ਆਪਣਾ ਘਰ-ਬਾਰ, ਲੋਕੇਸ਼ਨ ਵੀ ਕਿੱਧਰ ਹੈ। ਦੇਖੋ ਜੀ, ਆਹ ਆਪਣੀਆਂ ਹਰੀਆਂ ਮਿਰਚਾਂ ਨੇਗੀਆਂ, ਲਾਲ ਹੋ ਚੱਲੀਆਂ। ਤੀਜੀ ਚੌਥੀ ਵਾਰੀ ਮਿਰਚ ਤੋੜ ਲਈ ਆ, ਬਾੜੀ ਤਿਆਰ ਹੋ ਰਹੀ ਆ। ਆਹ ਆਪਣੀ ਮੋਟਰ ਹੈ ਜੀ ਇੱਥੇ ਸਿਪ ਦੇ ਵੱਲ ਨੂੰ। ਇੱਧਰ ਛੋਟੇ ਭਾਈ ਦਾ ਘਰ ਆ ਗਿਆ।
ਠੀਕ ਆ ਭਰਾਵੋ, ਫਲਦਾਰ ਬੂਟੇ ਬਹੁਤ ਨੇਗੇ, ਮਗਰ ਜਾਮਣ ਬਹੁਤ ਵੱਡੀ ਆ। ਬਾਕੀ ਆੜੂ ਦਾ ਬੂਟੇ, ਅਮਰੂਦ ਦੇ ਬੂਟੇ, ਅੰਬ, ਆਹ ਰੀਠਾ, ਆਹ ਔਲੇ ਨੇਗੇ ਜੀ। ਆਹ ਦੇਖੋ ਔਲਾ ਕਿੱਡਾ ਵਧੀਆ ਦਰਖਤ ਹੈਗਾ। ਇਹਨੂੰ ਇੱਕ ਹੀ ਫਲ ਲੱਗਣਾ ਸੀ, ਫਲ ਆਇਆ ਨਹੀਂ ਹੈਗਾ, ਦਵਾਈ ਨਹੀਂ ਪਾਈ ਗਈ। ਹੁਣ ਦਵਾਈ ਪਾਵਾਂਗੇ ਇਹ 'ਚ। ਕੱਦੂਆਂ ਦੀਆਂ ਬੇਲਾਂ ਆ ਗਈਆਂ ਜੀ, ਉਹ ਆਪਾਂ ਨੇ ਹਰਾ ਬੀਜਿਆ ਆਪਣਾ। ਉਹ ਦੇਖ ਲਓ ਵੀ ਉਹ ਆਪਣੇ ਚਾਚੇ ਦਾ ਘਰ ਆ ਗਿਆ ਸਾਹਮਣੇ, ਉੱਥੇ ਤੱਕ ਆਪਣੀ ਜ਼ਮੀਨ ਐਂ ਜਾ ਕੇ ਐਂ ਨੂੰ ਘੁੰਮ ਜਾਂਦੀ ਆ। ਉਹ ਬੰਦੇ ਫਿਰਦੇ ਦੀਂਹਦੇ ਹੋਣਗੇ ਤੁਹਾਨੂੰ ਵਿੱਚ ਦੀ, ਆਹ ਉਂਗਲੀ ਦੀ ਸੇਧ 'ਚ ਬੰਦੇ ਫਿਰਦੇ ਨੇ, ਉਹ ਥਾਈਂ ਜਾ ਲੱਗਦੀ ਆ ਆਪਣੀ। 8 ਤੇ 5 13 ਵਿੱਘੇ ਥਾਂ ਇੱਧਰ ਹੈਗਾ। ਬਾਕੀ ਉਹ ਆ ਗਿਆ ਜੀ ਨਾਲ ਇਹਦੇ। ਆਹ ਗੰਨੇ ਦੇ ਜਿਹੜੇ ਦਰਖਤ ਖੜ੍ਹੇ ਦੀਂਹਦੇ ਨੇ, ਦਰਖਤਾਂ ਦੇ ਉਰਲੀ ਸਾਈਡ 'ਚ ਆਹ ਵਿਚਾਲੇ ਟੋਟਾ ਕਿਸੇ ਦਾ ਹੋਰ ਆ, ਉਦੂੰ ਗਾਹਾਂ ਆਪਣਾ। 30 ਵਿੱਘੇ ਵਾਹਣ ਆ ਭਰਾਵੋ, ਦੋ ਭਰਾ ਆਂਗੇ, ਇੱਕੇ ਘਰੇ ਵਿਆਹੇ ਹੋਏ ਆਂਗੇ। ਜਾਣੀ ਠੀਕ ਆ, ਜਿਸ ਤਰ੍ਹਾਂ ਕਿੰਨੇ ਰਹੀ ਆ। ਬਾਕੀ ਲਓ ਜੀ ਬਾਬਿਓ, ਆਪਣਾ ਬੰਦਾ ਆ ਗਿਆ। ਨਹੀਂ, ਇਹ ਤਾਂ ਕੋਈ ਹੋਰ ਆ। ਆਹ ਬੱਕਰੀ ਨੂੰ ਪਤਾ ਨਹੀਂ ਕੀ ਹੋ ਜਾਂਦਾ, ਜਦੋਂ ਮੈਂ ਬਾਹਰ ਨਿਕਲਦਾ ਇਹਨੂੰ ਐਂ ਹੁੰਦਾ ਵੀ ਛੇਤੀ ਮੇਰੇ ਕੋਲੇ ਆ ਜੇ। ਪਹਿਲਾਂ ਇਹਦੀ ਮੇਮਣੀ ਵੀ ਐਂ ਕਰਦੀ ਤੀ। ਹੁਣ ਇਹ 2 ਮਹੀਨੇ ਦੀ ਗੱਭਣ ਹੋ ਗਈ, ਆਪਾਂ ਨੂੰ ਵੇਚਣ ਨੂੰ ਜੀ ਨਹੀਂ ਕਰਦਾ। ਪਹਿਲਾਂ ਸਲਾਹ ਬਣੀ ਤੀ ਵੀ ਵੇਚ ਦਈਏ, 3 ਮਹੀਨਿਆਂ ਨੂੰ ਤਾਂ ਸੂ ਪੂਗੀ ਮਿੱਤਰੋ। ਤੁਹਾਨੂੰ ਇਹਦੇ ਬੱਚੇ ਵੀ ਦਿਖਾਵਾਂਗਾ। ਹਾਂ, ਬੋਕ ਬਹੁਤ ਸੋਹਣਾ ਤੀ ਜਿਹਨਾਂ ਨਾਲ ਲਾਈ ਤੀ। ਬਾਕੀ ਰੱਬ ਦੀ ਕਿਰਪਾ ਹੋਊਗੀ, ਜਿਹੋ ਜਿਹੇ ਬੱਚੇ ਆਉਣੇ ਨੇ ਆਉਣਗੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਨਾਲੇ ਦੱਸਿਓ ਵੀ ਆਪਣਾ ਘਰ ਤੁਹਾਨੂੰ ਕਿਵੇਂ ਲੱਗਿਆ। ਆਹ ਸਾਰਾ ਆਪਾਂ ਹੁਣ ਬਣਾਇਆ ਹੈਗਾ, ਪਹਿਲਾਂ ਇੱਥੋਂ ਇੱਧਰ ਨੂੰ ਹੁੰਦਾ ਸੀ ਗੇਟ, ਆ ਜਿੱਥੇ ਕੰਧ ਹੈਗੀ, ਇਹ ਕੰਧ ਆ ਸਿਰੇ ਲੱਗੀ ਸੀ ਤੀ, ਗੇਟ ਉੱਧਰ ਤੀ ਮੇਨ। ਆਹ ਹੁਣ ਆਪਾਂ ਨੇ ਬਾਅਦ ਚ ਬਣਾਇਆ ਇਹ। ਆਹ ਨੀਰੇ ਵਾਲਾ ਬਣਾ ਤਾ ਸੀ ਚਾਦਰਾਂ ਪਾ ਕੇ, ਆਹ ਡੰਗਰ ਰੱਖਣ ਵਾਲਾ ਕਰ ਲਿਆ ਤੀ, ਇੱਥੇ ਖੁੱਡਾ ਆ ਗਿਆ ਤੀ। ਆਹ ਆਪਣਾ ਗੇਟ ਆ ਗਿਆ ਜੀ ਮੇਨ ਚੜ੍ਹਦੇ ਵੱਲ ਨੂੰ। ਬਾਕੀ ਵੀਰੋ, ਆਪਾਂ ਨੇ ਇਹ ਘਰ ਛੱਡ ਕੇ ਜਾਣਾ ਹੁਣ, ਲੋਟ ਨਹੀਂ ਆ ਰਿਹਾ। ਛੋਟਾ ਭਾਈ ਨਹੀਂ ਚਾਹੁੰਦਾ ਵੀ ਮੈਂ ਇੱਥੇ ਰਹਾਂ, ਪਤਾ ਨਹੀਂ ਕੀ ਚੱਕਰ ਆ ਉਹਨੂੰ। ਸਾਡੀ ਮਾਤਾ ਉਂਗਲੀ ਲਾਉਣ ਵਾਲੀ ਆ। ਚਲੋ ਕੋਈ ਨਹੀਂ, ਆਪਾਂ ਬਾਕੀ ਜਿੱਥੇ ਦਾਣਾ ਪਾਣੀ ਲਿਖਿਆ ਹੋਊ ਕਰਾਂਗੇ ਹੀਲਾ। ਬਾਕੀ ਫਿਲਹਾਲ ਹਜੇ ਉਰੀ ਆਂਗੇ। ਸਲਾਹ ਬਣਾਉਂਦੇ ਹਾਂ ਵੀ ਜੇ ਕਿਤੇ ਆਪਾਂ ਜਗ੍ਹਾ ਹੋਰ ਲੈ ਲਈਏ ਵੀ ਚੱਲ ਕਲੇਸ਼ ਤੋਂ ਟਿਕੇ ਰਹਾਂਗੇ।
ਬਾਕੀ ਤੁਸੀਂ ਸਲਾਹ ਦਿਓ ਬਾਈ ਵੀ ਆਪਾਂ ਨੂੰ ਕਿੱਥੇ ਲੋਟ ਆ ਸਕਦਾ, ਵੀ ਸ਼ਹਿਰ ਲਵੇ ਲੋਟ ਆ ਸਕਦਾ ਜਾਂ ਪਿੰਡ ਦੇ ਕੋਲੇ ਲੋਟ ਆ ਸਕਦਾ। ਹੈਗੇ ਹਾਂ ਅਸੀਂ ਦੋਏ ਜੀ, ਬੱਚਾ ਸਾਡਾ ਉਹ ਨਾਨਕੀ ਪੜ੍ਹਦਾ, ਕਿਉਂਕਿ ਸਾਰੇ ਬੱਚੇ ਉੱਥੇ ਹੀ ਪੜ੍ਹਦੇ ਨੇ, ਇਹਦੇ ਵਾਲੇ ਵੀ, ਉਹ ਵੀ, ਘਰ ਵਾਲੀ ਵੀ ਇਹਦੀ ਉੱਥੇ ਹੀ ਆ ਛੋਟੇ ਦੀ। ਸਕੀਆਂ ਭੈਣਾਂ ਕਰਕੇ ਸਾਨੂੰ ਬੱਚੇ ਸਾਰੇ ਇੱਕ ਜਗ੍ਹਾ 'ਤੇ ਭੇਜਣੇ ਪੈ ਗਏ। ਹੁਣ ਅਸੀਂ ਇਕੱਲੇ ਹੀ ਰਹਿੰਦੇ ਹਾਂ ਇਸ ਟਾਈਮ। ਲਓ ਜੀ, ਜਾਨਵਰ ਆਪਣੇ ਖੁੱਡਿਆਂ 'ਚ ਪਹੁੰਚ ਗਏ। ਹਾ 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 ਹਾ। ਆਓ, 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 ਆਓ। ਜਾਨਵਰਾਂ ਨੇ ਗਾਹ ਪਾ ਰੱਖਿਆ ਜੀ ਪੂਰਾ। ਹਾ ਹਾ। ਅੱਜ ਜਮਾਂ ਦਿਨ ਛਿਪ ਗਿਆ ਜੀ, ਹਨੇਰਾ ਹੋਣ ਲੱਗ ਗਿਆ। ਹੁਣ ਉਤਰੇ ਨੇ ਜਾਨਵਰ ਆਪਣੇ, ਦੇਖੋ। 4 ਵਜੇ ਤੋਂ ਪਹਿਲਾਂ, 3:45, 4 ਵਜੇ ਛੱਡਤੇ ਤੇ ਆਪਾਂ ਨੇ। ਐਨ ਦੇਖ ਲਓ ਵੀ ਹੁਣ ਇੱਧਰ ਨੂੰ ਦਿਨ ਜੀਰੀਆਂ ਕਰਕੇ ਚਮਕ ਜਿਹੀ ਪੈਂਦੀ ਆ, ਊਂ ਆਥਣ ਜਮਾਂ ਦਿਨ ਛਿਪ ਚੱਲਿਆ। ਹੁਣ ਉਤਰੇ ਨੇ। ਉਹ ਜਾਂਦਾ ਮੌਜਾ ਨਾ, ਕਾਲ ਸਾਖਾ, ਕਾਲ ਸਾਖਾ ਜੀ, ਮੌਜੇ ਦੀ ਭੁਲੇਖਾ ਪਾਉਂਦਾ ਵੀ। ਕਬੂਤਰ ਬਣਿਆ ਬਹੁਤ ਹੈਵੀ ਹੈਗਾ। ਇਹ ਚੱਲ ਪਿਆ ਅੰਦਰ ਨੂੰ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ। ਲਓ ਜੀ, ਆਪਾਂ ਅੰਦਰ ਦਾ ਵਿਊ ਦਿਖਾਉਂਦੇ ਆ ਤੁਹਾਨੂੰ। ਆਹ ਬੈਠੀ ਆ ਕਾਲੀ ਕਬੂਤਰੀ। ਬਾਬੇ, ਲੱਗਦਾ ਵੀ ਆਂਡੇ ਪੱਕੇ ਉਹਨੇ ਧਰ ਲਏ। ਦੇਖੀਏ ਜੀ, ਆਪਾਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਆਂਡਾ ਜ਼ਰੂਰ ਦੇਤਾ ਜੀ। ਆਹ ਕਬੂਤਰ ਹੈ ਇਹਦਾ ਖੂੰਜੇ ਵਾਲਾ ਤੇ ਆਹ ਕਬੂਤਰੀ ਹੈ ਇਹਦੀ, ਆਂਡਾ ਇਹਨਾਂ ਨੇ ਧਰ ਲਿਆ। ਇੱਧਰਲਾ ਆਲ੍ਹਣਾ ਖਾਲੀ ਪਿਆ, ਇਹ ਮੌਜਾ ਉਹ ਬੈਠਾ। ਇਹਨਾਂ ਦੀ ਵੀ ਤਿਆਰੀ ਹੈਗੀ ਇੱਕ ਅੱਧੇ ਦਿਨ ਚ। ਆਹ ਨੀਲੀ ਹੈਗੀ, ਨੀਲੀ ਨੇ ਅੰਡੇ ਧਰੇ ਹੋਏ ਨੇ ਪਹਿਲਾਂ ਹੀ। ਲਓ ਵੀ ਬਾਬੇ, ਹੁਣ ਆਪਣੇ ਬੱਚੇ ਆਉਣਗੇ, ਫੇਰ ਤੁਹਾਨੂੰ ਅਗਲੇ ਐਪੀਸੋਡ 'ਚ ਦਿਖਾਵਾਂਗੇ ਬੱਚੇ ਕਿਹੋ ਜਿਹੇ ਆਉਂਦੇ ਨੇਗੇ। ਆ ਜਾ ਪੁੱਤ ਓਏ, ਚੱਲ ਤੂੰ ਵੀ ਅੰਦਰ ਹੋ ਜਾ। ਉਡੇ, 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 ਉਡੇ। ਚਲੋ ਜੀ, ਚਲੋ ਜੀ, ਚਲੋ ਜੀ। ਲਓ ਜੀ।
ਲਓ ਜੀ ਬਾਬਿਓ, ਪਾਣੀ ਆਪਾਂ ਇਹਨਾਂ ਨੂੰ ਪਾਤਾ ਤਾਜ਼ਾ। ਦੋ ਟਾਈਮ ਕੁੱਜੇ ਭਰਦੇ ਆਪਾਂ ਰੋਜ਼। ਦੇਖੋ ਜੀ, ਜੇ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਆਪਾਂ ਨੂੰ ਦੱਸਿਓ ਜ਼ਰੂਰ ਬਾਈ ਕਮੈਂਟ ਕਰਕੇ, ਆਪਾਂ ਉਹ ਕਮੀ ਪੇਸ਼ੀ ਪੂਰੀ ਕਰਾਂਗੇ। ਹੁਣ ਇਹਨਾਂ ਦੇ ਬੱਚੇ ਨਿਕਲਣ ਤੋਂ ਬਾਅਦ ਉਹ ਪਿੰਜਰੇ ਦੇ ਮਗਰਲੇ ਪਾਸੇ ਆਪਾਂ ਖੁੱਡੇ ਤਿਆਰ ਕਰਨੇ ਨੇ। ਦੇਖਦੇ ਹਾਂ ਵੀ ਜੇ ਕੋਈ ਤੋਂ ਪਹਿਲਾਂ ਘਰ ਆਪਾਂ ਨੂੰ ਹੋਰ ਮਿਲ ਜੇ ਕਿਤੇ, ਆਪਾਂ ਇਹਨਾਂ ਨੂੰ ਉੱਥੇ ਹੀ ਲੈ ਜਾਂਗੇ। ਜੇ ਨਾ ਸੈੱਟ ਆਇਆ ਤਾਂ ਆਪਾਂ ਯਾਨੀ ਵੋਟਾਂ ਤੋਂ ਬਾਅਦ ਆਪਣਾ ਪੱਕਾ ਪਤਾ ਹੋ ਜਾਊਗਾ, ਫਿਰ ਆਪਾਂ ਇਹਨਾਂ ਨੂੰ ਇੱਥੇ ਹੀ ਖੁੱਡੇ ਪਾ ਦਾਂਗੇ ਜੇ ਨਾ ਕਿਤੇ ਜਾਣ ਦੀ ਪੋਜੀਸ਼ਨ ਬਣੀ। ਬਾਕੀ ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ, thank you, Sat Sri ਅਕਾਲ, ਅਲਵਿਦਾ। ਕੱਲ੍ਹ ਨੂੰ ਮਿਲਾਂਗੇ ਇਸੇ ਟਾਈਮ 'ਤੇ, ਵੀਡੀਓ 'ਚ ਬਣੇ ਰਹੋ। ਧੰਨਵਾਦ ਜੀ ਸਾਰਿਆਂ ਦਾ।